ਅਮਨ,
ਹਾਂਜੀ ਮੰਮੀ।
ਮੇਰੀ ਗੱਲ ਸੁਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਵੇਖਣ ਡਈ ਹਾਂ ਕਿਤੇ ਹੋਇਆ ਕੁਝ ਨਹੀਂ।
ਕੀ ਹੋ ਗਿਆ ਜੀ?
ਮੇਰੀ ਗੱਲ ਸੁਣ, ਉਧਰ ਆਪਣੇ ਸਹੁਰੇ ਹੋਣਾ ਸੀ।
ਚੱਲ ਜਾਂਗਾ ਮੰਮੀ।
ਨਹੀਂ ਚਲੇ ਕੀ ਜਾਵਾਂਗਾ, ਜਾ ਨਾ ਹੁਣ। ਲੋਕੀ ਉਧਰ ਵੀ ਪੁੱਛਣ ਡਏ ਸੀ ਕਿ ਮੁੰਡਾ ਨਹੀਂ ਆਇਆ ਤੁਹਾਡਾ, ਮੁੰਡਾ ਨਹੀਂ ਆਇਆ।
ਉਧਰ ਮੰਮੀ ਤੁਹਾਨੂੰ ਪਤਾ ਮੈਂ ਬਾਹਰ ਗਿਆ ਹਾਂ, ਮੈਨੂੰ ਥੋੜੀ ਪਤਾ ਸੀ ਆਹ ਕੰਮ ਹੋ ਜਾਣਾ ਵਾ।
ਪਰ ਲੋਕਾਂ ਨੂੰ ਥੋੜਾ ਪਤਾ ਸੀ। ਉੱਥੇ ਮਿੰਟ ਬਾਅਦ ਸ਼ੰਮੀ ਨੂੰ ਪੁੱਛਣ ਡਏ, ਤੈਨੂੰ ਪਤਾ ਰਿਸ਼ਤੇਦਾਰ ਭੈਣ ਭਰਾ ਉਦੋਂ ਤੇ ਚੁੱਕਦੇ ਹੁੰਦੇ ਆ, ਉਹਨੂੰ ਮਿੰਟ ਬਾਅਦ ਕਹੀ ਜਾਣ ਕਿ ਤੇਰੀ ਸੱਸ ਤੇਰੇ ਨਾਲ ਸਹੀ ਰਹਿੰਦੀ ਹੈ, ਤੇਰਾ ਘਰ ਵਾਲਾ ਤੇਰੇ ਨਾਲ ਸਹੀ ਹੈ, ਹੈਂ ਜਿਹੜੇ ਹਜੇ ਤੱਕ ਆ ਨਹੀਂ ਡੇ। ਇਹਨੂੰ ਇਹਨੂੰ ਬੰਦ ਕਰ, ਇਹਨੂੰ ਬੰਦ ਕਰ ਪਹਿਲਾਂ ਫੋਨ ਨੂੰ, ਜਦੋਂ ਮੈਂ ਗੱਲ ਕਰਦੀ ਹਾਂ ਨਾ ਤੇ ਬੰਦ ਕਰ ਲੈ, ਦੋ ਮਿੰਟ ਗੱਲ ਕਰ ਲੈ, ਸੁੱਟ ਦੇ ਇਹਨੂੰ, ਕਿਤੇ ਨਹੀਂ ਕੁਝ ਉਹ ਚੱਲਿਆ।
ਚਲੋ ਕੋਈ ਨਹੀਂ, ਮੇਰੀ ਨਾ ਮੀਟਿੰਗ ਮੰਮੀ ਮੀਟਿੰਗ ਹੈਗੀ, ਮੈਂ ਜਾਣਾ ਮੀਟਿੰਗ ਤੇ। ਚਲੋ ਮੈਂ ਅੱਜ ਮੀਟਿੰਗ ਤੋਂ ਹੋ ਕੇ ਨਾ ਜੇ ਟਾਈਮ ਲੱਗਾ ਸ਼ਾਮੀ ਜਾਊਂਗਾ, ਨਹੀਂ ਤਾਂ ਫਿਰ ਕੱਲ੍ਹ ਹੋਊਂਗਾ।
ਮੇਰੀ ਗੱਲ ਸੁਣ, ਮੀਟਿੰਗ ਕਰ ਭਾਵੇਂ ਕੈਂਸਲ ਤੇ ਉਧਰ ਜਾ, ਲਾਗੇ ਆਂਢ ਗੁਆਂਢ ਕੀ ਕਹਿੰਦਾ ਹੋਊਗਾ।
ਚਲੋ ਕੋਈ ਨਹੀਂ, ਕਰ ਕਰ ਲੈਂਦਾ, ਹੋ ਆਊਂਗਾ ਹੁਣ।
ਬਸ ਜਦੋਂ ਵੇਖੋ ਕਰ ਲੋ ਕਰ, ਉਹਨੂੰ ਤਿਆਰ ਕਰ। ਨਾਲੇ ਉਦੋਂ ਦਾ ਨਾ ਮੂੰਹ ਜਿਹਾ ਵੱਟ ਕੇ ਬੈਠੀ ਹੋਈ ਉਦੋਂ, ਨਾ ਰੋਟੀ ਪਾਣੀ ਚੰਗੀ ਤਰ੍ਹਾਂ ਬਣਾਉਣ ਡਈ, ਗੁੜ ਹੁਣ ਆਕੜਨ ਲੱਗ ਪਈ ਆ।
ਚਲੋ ਕੋਈ ਨਹੀਂ, ਕਰਦਾ ਵਾਂ, ਕਰ ਲੈਂਦਾ ਵਾਂ।
ਤੇ ਜਾ ਕੇ ਆ।
ਹਾਂ ਕਰਦਾ।
ਗਲੀ ਆਪ- ਆਪਣੀ ਗਲੀ ਵਾਲੇ ਵੀ ਕਹਿਣ ਡਏ ਸੀ, ਪਰਸੋਂ ਅਫਸੋਸ ਕਰਨ ਆਏ ਤੇ ਉਹ ਵੀ ਕਹਿਣ ਡਏ ਸੀ, ਕਹਿੰਦੇ ਤੁਹਾਡਾ ਭੈਣ ਜੀ ਮੁੰਡੇ ਦਾ ਜਾਣਾ ਸੀ ਬਣਦਾ, ਚਾਹੀਦਾ ਸੀ ਅਮਨ ਨੂੰ ਉਸੇ ਵੇਲੇ ਆ ਜਾਂਦਾ, ਉਹਦੇ ਕਿਹੜਾ ਕੋਈ ਅੱਗੇ ਪਿੱਛੇ ਕੋਈ ਹੋਰ ਹੈਗਾ।
ਮੰਮੀ ਚਲੋ ਕੋਈ ਨਹੀਂ, ਚੱਲ ਜਾਂਦਾ ਵਾਂ, ਤੁਸੀਂ ਮਗਰ ਹੀ ਪੈ ਗਏ।
ਮਗਰ ਕੀ ਪੈ ਗਈ ਆ, ਮੈਨੂੰ ਤਾਂ ਦੁਨੀਆ ਦੀ ਗੱਲਾਂ ਦਾ ਆਣ ਡਿਆ ਈ। ਲੋਕਾਂ ਕੋ ਗੱਲਾਂ ਤੇ ਆਪਾਂ ਆਪ ਸੁਣਨ ਡਏ। ਤੂੰ ਪਰਸੋਂ ਦਾ ਆਇਆ, ਤੇਰਾ ਫਰਜ਼ ਬਣਦਾ ਸੀ ਪਰਸੋਂ ਸ਼ਾਮ ਨੂੰ ਚਲੇ ਜਾਂਦਾ।
ਚਲੋ ਜਾਣਾ ਵਾਂ।
ਤੇ ਜਾ ਫਿਰ।
ਹਾਂ।
ਜਾਨਾ ਜਾਨਾ ਕਹੀ ਜਾਨਾ।
ਸ਼ਮੀ, ਕੀ ਕਰਨ ਦੇ?
ਕੁਛ ਨਹੀਂ, ਸਬਜ਼ੀ ਬਣਾ ਕੇ ਹਟੀ।
ਅੱਛਾ, ਮੈਂ ਚੱਲਿਆ, ਮੇਰੀ ਨਾ ਮੀਟਿੰਗ ਹੈਗੀ ਹੈ ਛੋਟੀ ਜੀ, ਤੇ ਮੀਟਿੰਗ ਕਰਕੇ ਆਉਣਾ, ਫਿਰ ਤਿਆਰ ਹੋ ਜਾ, ਆਪਾਂ ਫਿਰ ਹੋਵਾਂਗੇ ਉੱਧਰੋਂ ਸਾਹਿਲ ਕੋਲੋਂ।
ਕੀ ਕਰਨਾ ਉੱਧਰ ਜਾ ਕੇ ਹੁਣ?
ਕਰਨਾ ਕੀ ਆ, ਮੁੰਡੇ ਨੂੰ ਮਿਲ ਆਊਂਗਾ ਨਾਲੇ, ਮੈਂ ਉਦੋਂ ਦਾ ਗਿਆ ਨਹੀਂ। ਤੈਨੂੰ ਪਤਾ ਸੀ ਮੇਰੀ ਮੀਟਿੰਗ ਹੀ ਜ਼ਰੂਰੀ, ਨਹੀਂ ਤੇ ਮੈਂ ਆ ਜਾਣਾ ਸੀ।
ਅਮਨ, ਹੁਣ ਉੱਧਰ ਜਾਓ ਜਾਂ ਨਾ ਜਾਓ, ਇੱਕ ਹੀ ਗੱਲ ਆ। ਹੁਣ ਤੇ ਜਾਣਾ ਤੁਸੀਂ ਦੁਨੀਆਦਾਰੀ। ਜੇ ਪਹਿਲੇ ਜਾਂਦੇ ਨਾ ਮੇਰੀ ਮਾਂ ਕੋ ਤੇ ਗੱਲ ਹੀ ਹੋਰ ਸੀ।
ਯਾਰ ਤੈਨੂੰ ਪਤਾ ਵਾ ਮੇਰਾ ਕੰਮ ਹੀ ਮੀਟਿੰਗ, ਮੈਂ ਬਾਹਰ ਗਿਆ ਸੀ, ਜਾਂ ਮੈਂ ਇੱਥੇ ਹੋਵਾਂ ਫੇਰ ਵੀ ਤੂੰ ਮੈਨੂੰ ਕਹਿ।
ਗੱਲ ਉਹ ਨਹੀਂ ਹੈ, ਜੇ ਤੁਹਾਨੂੰ ਕੰਮ ਹੀ ਨਾ ਤੇ ਤੁਸੀਂ ਮੈਨੂੰ ਇੱਕ ਵਾਰੀ ਖੁਸ਼ ਹੋ ਕੇ ਕਹਿ ਦਿੰਦੇ ਕਿ ਜਾ ਸ਼ਮੀ, ਤੂੰ ਉਹਨੇ ਦਿਨ ਚੱਲ ਜਾ ਉੱਥੇ। ਨਾ ਤੁਹਾਡੀ ਮਾਂ ਨੇ ਮੈਨੂੰ ਜਾਣ ਦਿੱਤਾ। ਤੁਹਾਨੂੰ ਪਤਾ, ਮੇਰੀ ਮਾਂ ਐਂਡ ਵੇਲੇ ਵੀ ਮੈਨੂੰ ਵੇਖਣ ਨੂੰ ਤਰਸ ਗਈ।
ਤੈਨੂੰ ਤੈਨੂੰ ਮੈਂ ਕਹਿੰਦਾ ਤੇ ਰਿਹਾ ਵੀ ਚੱਲ ਜਾ, ਕੋਈ ਗੱਲ ਨਹੀਂ। ਉਦੋਂ ਵੀ ਤੈਨੂੰ ਮੈਂ ਕਿਹਾ ਕਿ ਚੱਲ ਸਾਹਿਲ ਨੂੰ ਕਹਿ ਲੈ ਜਾ।
ਕਿੱਦਾਂ ਕਿਹਾ ਸੀ? ਜਾ ਦਸ ਮਿੰਟ ਉੱਥੇ ਬਵੀਂ, ਉਸੇ ਵੇਲੇ ਵਾਪਸ ਆਉਣੀ ਚਾਹੀਦੀ ਆ। ਤੈਨੂੰ ਨਹੀਂ ਪਤਾ ਮੇਰੀ ਮਾਂ ਘਰ 'ਚ ਇਕੱਲੀ ਆ, ਮੈਂ ਵੀ ਚੱਲਿਆ ਵਾਂ, ਉਹਦਾ ਧਿਆਨ ਕਿੰਨੇ ਰੱਖਣਾ ਵਾ? ਜ਼ਿਆਦਾ ਕੁਝ।
ਚੱਲ ਜੋ ਹੋ ਗਿਆ ਸੋ ਹੋ ਗਿਆ, ਹੁਣ ਜਿਹੜਾ ਹੋਣਾ ਹੁੰਦਾ ਉਹ ਕੋਈ ਬੰਦਾ ਰੋਕ ਥੋੜੀ ਸਕਦਾ, ਜਾਂ ਮੇਰੇ ਗਿਆ ਕੋਈ ਠੀਕ ਹੋ ਜਾਣਾ ਜਾਂ ਤੇਰੇ ਗਿਆ।
ਇਹੋ ਤਾਂ ਮੈਂ ਕਹਿਣ ਡਈ ਆ, ਜੋ ਹੋਣਾ ਵਾ ਨਾ ਉਹ ਉਸ ਉੱਪਰ ਵਾਲੇ ਦੀ ਮਰਜ਼ੀ ਆ, ਪਰ ਬੰਦੇ ਨੂੰ ਜਿਹੜੇ ਹਿਰਖ ਰਹਿ ਜਾਂਦੇ ਆ ਨਾ ਦਿਲ 'ਚ, ਉਹ ਦੁਨੀਆ ਹੀ ਚੇਂਜ ਕਰਕੇ ਰੱਖ ਦਿੰਦੇ ਨੇ। ਅਮਨ, ਤੁਸੀਂ ਇਹ ਨਹੀਂ ਸੋਚਦੇ।
ਚੱਲ ਹੁਣ ਹਿਰਖ ਲਾਇਆ ਕੁਛ ਨਹੀਂ ਹੋਣਾ, ਤਿਆਰ ਹੋ ਜੇ, ਮੈਂ ਸ਼ਾਮ ਨੂੰ ਆਉਂਗਾ, ਫਿਰ ਚੱਲ ਜਾਂਗੇ।
ਠੀਕ ਹੈ। ਤੁਹਾਡੇ ਲਈ ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਨੇ, ਪਰ ਮੇਰੇ ਦਿਲ ਕੋ ਪੁੱਛ ਕੇ ਵੇਖੋ ਮੇਰੇ ਤੇ ਕੀ ਬੀਤਣ ਡਈ ਆ। ਸਾਰੀ ਉਮਰ ਮੈਨੂੰ ਇਸ ਗੱਲ ਦਾ ਪਛਤਾਵਾ ਰਹਿਣਾ ਕਿ ਮੈਂ ਆਪਣੀ ਮਾਂ ਦੇ ਕੋਲ ਐਂਡ ਵੇਲੇ ਹੈਗੀ ਨਹੀਂ ਸੀ। ਕਈ ਸਵਾਲ ਜਵਾਬ ਹੋਣਗੇ ਉਹਦੇ ਦਿਲ 'ਚ, ਜੋ ਉਹ ਮੈਨੂੰ ਕਹਿਣਾ ਚਾਹੁੰਦੀ ਹੋਊਗੀ, ਸਾਰੇ ਨਾਲ ਹੀ ਲੈ ਗਈ। ਮਾਵਾਂ ਕਿਤੇ ਬਾਰ-ਬਾਰ ਆਉਂਦੀਆਂ ਨੇ ਦੁਨੀਆ 'ਚ।
ਭਾਬੀ, ਤੁਸੀਂ ਮੇਰੇ ਨਾਲ ਵੀ ਨਾਰਾਜ਼ ਹੋ? ਬੋਲਦੇ ਹੀ ਨਹੀਂ ਮੇਰੇ ਨਾਲ ਵੀ ਤੁਸੀਂ।
ਨਹੀਂ ਨਹੀਂ ਦੀਦੀ, ਤੁਹਾਡੇ ਨਾਲ ਕਿਹੜੀ ਗੱਲੋਂ ਨਾਰਾਜ਼ ਹੋਣਾ, ਮੈਂ ਕਿਸੇ ਨਾਲ ਨਾਰਾਜ਼ ਨਹੀਂ ਆ।
ਭਾਬੀ ਜੀ, ਮਾਸੀ ਜੀ ਵੱਲੋਂ ਹੋਇਆ ਤੇ ਬਹੁਤ ਮਾੜਾ ਵਾ, ਪਰ ਹੁਣ ਕੀ ਕਰ ਸਕਦੇ ਆ ਆਪਾਂ? ਤੁਸੀਂ ਵੀ ਹੁਣ ਆਪਣੇ ਘਰ ਵੱਲ ਵੀ ਧਿਆਨ ਦਿਓ। ਜੇ ਆਪਾਂ ਤੁਸੀਂ ਇੱਦਾਂ ਹੀ ਬੈਠੇ ਰਹੋਗੇ ਉਦਾਸ, ਫਿਰ ਘਰ ਕੌਣ ਸਾਂਭੂਗਾ?
ਹਮ। ਕਿੰਨਾ ਸੌਖਾ ਹੈ ਨਾ ਦੀਦੀ ਤੁਹਾਡੇ ਵਾਸਤੇ ਇਹ ਕਹਿਣਾ ਕਿ ਆਪਣਾ ਘਰ ਸਾਂਭੋ, ਹੋਇਆ ਤੇ ਮਾੜਾ ਵਾ ਨੂੰ ਭੁੱਲ ਜਾਓ। ਤੁਹਾਨੂੰ ਪਤਾ ਵਾ ਨਾ ਦੀਦੀ ਕਿੰਨੇ ਦਿਨ ਹੋ ਗਏ ਸੀ ਮੇਰੀ ਮਾਂ ਬਿਮਾਰ ਪਈ ਨੂੰ? ਜਾਂ ਤੇ ਹੋਵੇ ਉਦਣ ਹੀ ਢਿੱਲੀ ਹੋਈ ਆ ਤੇ ਉਦਣ ਹੀ ਇਦਾਂ ਹੋ ਗਈ ਆ। ਕਿੰਨੀ ਵਾਰ ਮੈਂ ਇੱਥੇ ਕਿਹਾ ਕਿ ਮੇਰੀ ਮਾਂ ਬਿਮਾਰ ਆ, ਮੈਨੂੰ ਪਤਾ ਲੈਣ ਜਾਣ ਦਿਓ, ਮੇਰੀ ਮਾਂ ਬਿਮਾਰ ਆ, ਮੈਨੂੰ ਪਤਾ ਲੈਣ ਜਾਣ ਦਿਓ। ਨਾ ਤੁਹਾਡੇ ਵੀਰ ਨੇ ਕੁਝ ਸੁਣਿਆ, ਨਾ ਤੁਹਾਡੀ ਮਾਂ ਨੇ ਕੁਝ ਸੁਣਿਆ ਤੇ ਨਾ ਤੁਸੀਂ ਸੁਣਿਆ।
ਉਹ ਸ਼ੰਮੀ, ਤੈਨੂੰ ਪਤਾ ਤੇ ਹੈਗਾ ਵਾ ਕਿ ਮੰਮੀ ਜੀ ਕਿਹੜਾ ਜਾਣ ਕੇ ਕੀਤਾ ਉਹਨਾਂ ਨੇ ਵੀ ਤੈਨੂੰ ਭੇਜਿਆ ਨਹੀਂ। ਉਹਨਾਂ ਦੀ ਨਾ ਸਿਹਤ ਹੁਣ ਠੀਕ ਨਹੀਂ ਰਹਿੰਦੀ, ਤਾਂ ਕਰਕੇ ਕੰਮ ਕਾਰ ਕਰਕੇ ਤੈਨੂੰ ਕਹਿ ਦਿੰਦੇ ਆ ਕਿ ਤੂੰ ਕੀ ਕਰਨ ਜਾਣਾ ਵਾ। ਹੁਣ ਪ- ਇਹ ਥੋੜੀ ਪਤਾ ਸੀ ਕਿ ਉਹਨਾਂ ਨੇ ਇੰਨੀ ਛੇਤੀ ਇਦਾਂ ਹੋ ਜਾਣਾ ਵਾ।
ਅੱਛਾ ਦੀਦੀ, ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ? ਤੁਹਾਡੀ ਸੱਸ ਦੀ ਕਿੰਨੀ ਉਮਰ ਆ? ਓਨੀ ਉਮਰ ਆ ਨਾ ਤੁਹਾਡੀ ਸੱਸ ਦੀ ਵੀ ਜਿੰਨੀ ਮੰਮੀ ਜੀ ਦੀ ਉਮਰ ਆ। ਉਹ ਵੀ ਤੇ ਘਰ ਦਾ ਸਾਰਾ ਕੰਮ ਕਰਦੇ ਹੀ ਆ।
ਇਹ ਕਿਉਂ ਨਹੀਂ ਕਰ ਸਕਦੇ? ਨਾਲੇ ਦੀਦੀ, ਮੈਂ ਤਾਂ ਇਹਨਾਂ ਨੂੰ ਘਰ ਦਾ ਕੰਮ ਕਰਨ ਲਈ ਕਦੀ ਕਿਹਾ ਹੀ ਨਹੀਂ। ਜੇ ਮੇਰੇ ਮੰਮੀ ਨਹੀਂ ਠੀਕ, ਮੈਨੂੰ ਇੱਕ ਦੋ ਦਿਨ ਤੇ ਭੇਜ ਦੇ ਉਹਨਾਂ ਕੋਲ। ਇਹ ਤੇ ਨਹੀਂ ਗੱਲ ਆ, ਮੈਂ ਇੱਥੇ ਵਿਆਹ ਕੇ ਆਈ ਆ, ਮੈਨੂੰ ਮੁੱਲ ਖਰੀਦ ਕੇ ਨਹੀਂ ਲੈ ਕੇ ਆਏ ਕਿ ਘਰ ਦਾ ਕੰਮ ਸਾਰਾ ਮੇਰੇ ਹੱਥ ਤੇ ਹੀ ਪੈ ਗਿਆ ਵਾ ਤੇ ਇਹ ਫਾਰਗ ਹੋ ਗਏ ਨੇ ਉਸ ਚੀਜ਼ ਤੋਂ।
ਉਹ ਸ਼ੰਮੀ, ਉਹ ਤੇ ਗੱਲਾਂ ਠੀਕ ਆ ਤੇਰੀਆਂ, ਮੰਮੀ ਜੀ ਦੀ ਵੀ ਗਲਤੀ ਹੋ ਗਈ ਥੋੜੀ ਜਿਹੀ ਕਿ ਉਹਨਾਂ ਨੂੰ ਤੈਨੂੰ ਭੇਜ ਦੇਣਾ ਚਾਹੀਦਾ ਸੀ, ਪਰ ਉਹਨਾਂ ਦੇ ਵੀ ਮਨ 'ਚ ਇਹ ਗੱਲਾਂ ਨਹੀਂ ਸੀਗੀਆਂ ਕਿ ਉਹ ਜਾਣਬੁੱਝ ਕੇ ਤੈਨੂੰ ਭੇਜਣ ਨਹੀਂ ਡਏ ਉੱਥੇ। ਇਹ ਵੀ ਤੂੰ ਸਮਝ ਨਾ। ਫਿਰ ਅਮਨ ਭਾਜੀ ਦਾ ਵੀ ਕੰਮ ਦਾ ਹੁੰਦਾ ਵਾ ਸਵੇਰੇ ਸਵੇਰੇ, ਉਹਨਾਂ ਨੇ ਵੀ ਹੁਣ ਠੰਡ ਹੈਗੀ ਆ, ਮੰਮੀ ਕੋਲ ਹੁਣ ਉੱਠ ਕੇ ਹੁੰਦਾ ਦੀ ਕਿ ਉਹਨਾਂ ਨੂੰ ਤਿਆਰ ਕਰਨ, ਰੋਟੀ ਪਾਣੀ ਬਣਾ ਕੇ ਦੇਣ, ਤਾਂ ਕਰਕੇ ਮੰਮੀ ਥੋੜੀ ਜਿਹੀ ਢਿੱਲ ਕਰ ਗਏ।
ਨਾਲੇ ਦੀਦੀ, ਚਲੋ ਤੁਹਾਨੂੰ ਪਹਿਲੇ ਅਹਿਸਾਸ ਨਹੀਂ ਹੋਇਆ ਇਹਨਾਂ ਗੱਲਾਂ ਦਾ, ਹੁਣ ਹੋਣ ਡਿਆ ਵਾ ਕਿ ਹਾਂ ਗਲਤ ਹੋਇਆ ਵਾ। ਤੁਹਾਡੀ ਮਾਂ ਨੂੰ, ਤੁਹਾਡੇ ਭਰਾ ਨੂੰ, ਉਹਨਾਂ ਨੂੰ ਤੇ ਅਜੇ ਵੀ ਅਹਿਸਾਸ ਨਹੀਂ ਇਹਨਾਂ ਗੱਲਾਂ ਦਾ। ਉਹਨਾਂ ਵਾਸਤੇ ਤੇ ਕੋਈ ਗੱਲ ਹੀ ਨਹੀਂ ਆ। ਜਿੰਨੀ ਵਾਰ ਮੇਰਾ ਭਰਾ, ਮੇਰੀ ਮਾਂ ਇੱਥੇ ਆਏ ਆ ਨਾ, ਇਹਨਾਂ ਨੇ ਉਹਨਾਂ ਦੀ ਬੇਇੱਜ਼ਤੀ ਕਰਕੇ ਕੱਢਿਆ ਵਾ। ਇੱਕ ਵਾਰ ਨਹੀਂ ਇਹ ਕਦੀ ਪਿਆਰ ਨਾਲ ਉਹਨਾਂ ਨਾਲ ਬੋਲੇ, ਕੋਈ ਉਹਨਾਂ ਨੂੰ ਇੱਜ਼ਤ ਦਿੱਤੀ। ਜਿੰਨੀ ਵਾਰ ਉਹ ਆਏ ਆ, ਇੱਥੋਂ ਦੁਖੀ ਹੋ ਕੇ ਗਏ ਆ ਉਹ। ਆਹ ਕਦਰ ਕਰਦੇ ਰਹੇ ਮੇਰੀ ਮਾਂ ਦੀ।
ਚਲੋ ਹੁਣ ਸ਼ੰਮੀ, ਹੁਣ ਤੇ ਜੋ ਹੋ ਗਿਆ, ਹੁਣ ਤੂੰ ਜਾਣਾ ਵਾ ਜੇ ਸਾਹਿਲ ਕੋ ਉਹਨੂੰ ਮਿਲਣ ਜਾਂ ਕਿੱਦਾਂ ਤੇ ਤੂੰ ਜਾ ਸਕਦੀ ਆ, ਕੋਈ ਨਹੀਂ ਮੈਂ ਘਰ ਸਾਂਭ ਲੂੰਗੀ ਸਾਰਾ।
ਬੜੀ ਦੇਰ ਹੋ ਗਈ ਦੀਦੀ, ਇਹ ਗੱਲ ਵਾਸਤੇ ਤੁਸੀਂ ਬੜੀ ਲੇਟ ਹੋ ਗਏ ਕਿ ਜਾ ਆਪਣੇ ਘਰੇ ਰਹਿ ਆ, ਮੈਂ ਘਰ ਸਾਂਭ ਲੂੰਗੀ। ਹੁਣ ਮੈਂ ਉੱਥੇ ਜਾ ਕੇ ਕੀ ਕਰਨਾ ਦੀਦੀ? ਪਹਿਲੇ ਤੇ ਮੇਰੀ ਮਾਂ ਮੈਨੂੰ ਅੱਗੋਂ ਮਿਲਦੀ ਸੀ, ਮੈਂ ਉੱਥੇ ਰਹਿੰਦੀ ਸੀ। ਹੁਣ ਮੈਂ ਉੱਥੇ ਜਾ ਕੇ ਕੀ ਕਰਾਂ? ਆਪਣੇ ਭਰਾ ਨੂੰ ਵੇਖਾਂ ਜਿਹੜਾ ਵਿਚਾਰਾ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਹੋਣਾ ਵਾ। ਰੋਟੀ ਤੋਂ ਵੀ ਉਹ ਕੋਈ ਪਤਾ ਨਹੀਂ ਢਿੱਡ ਭਰ ਕੇ ਸੌਂਦਾ ਵਾ ਕਿ ਭੁੱਖਾ ਸੌਂਦਾ ਵਾ।
ਸ਼ਮੀ, ਹੁਣ ਮੈਂ ਉਹ ਟਾਈਮ ਤੇ ਵਾਪਸ ਨਹੀਂ ਲਿਆ ਸਕਦੀ, ਪਰ ਮੈਂ ਇੰਨਾ ਤੈਨੂੰ ਕਹਿ ਸਕਦੀ ਆ ਕਿ ਕੋਈ ਨਹੀਂ ਹੁਣ ਤੂੰ ਚਲੀ ਜਾ, ਦੋ ਚਾਰ ਦਿਨ ਆਪਣੇ ਭਰਾ ਕੋਲ ਲਗਾਇਆ ਚੱਲ ਜਾ ਕੇ।
ਨਹੀਂ ਦੀਦੀ, ਹੁਣ ਮੈਂ ਕਿਤੇ ਨਹੀਂ ਜਾਵਾਂਗੀ, ਮੈਂ ਇੱਥੇ ਹੀ ਰਵਾਂਗੀ ਹੁਣ, ਮੈਂ ਉੱਥੇ ਨਹੀਂ ਜਾਵਾਂਗੀ।
ਵੇਖੋ ਭਾਬੀ, ਜੇ ਤੁਸੀਂ ਜਾਣਾ ਚਾਹੁੰਦੇ ਹੋ ਨਾ ਤੇ ਤੁਸੀਂ ਚੱਲ ਜਾਓ, ਮੈਂ ਤੁਹਾਨੂੰ ਕਹਿਣ ਡਈ ਆ ਨਾ ਬਾਰ-ਬਾਰ, ਕੋਈ ਨਹੀਂ ਮੈਂ ਘਰ ਦੀ ਗੱਲ ਆ ਨਾ, ਘਰ ਮੈਂ ਸੰਭਾਲ ਲੂੰਗੀ, ਹਜੇ ਮੈਂ ਦੋ ਦਿਨ ਹੋਰ ਨਹੀਂ ਜਾਂਦੀ ਘਰ। ਹੋਰ ਦੱਸੋ।
ਨਹੀਂ ਦੀਦੀ, ਮੇਰਾ ਮਨ ਨਹੀਂ ਹੈਗਾ ਹੱਲੇ ਉੱਥੇ ਜਾਣ ਦਾ। ਨਾਲੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਜੇ ਮੈਂ ਪਹਿਲੇ ਵੀ ਜਾਣਾ ਹੁੰਦਾ ਨਾ ਤੇ ਮੈਂ ਜਾ ਸਕਦੀ ਸੀ। ਮੈਂ ਤੇ ਸਿਰਫ ਵੱਡਿਆਂ ਦੀ ਇੱਜ਼ਤ ਕਰਦੀ ਆ ਤੇ ਆਪਣੇ ਘਰ ਵਾਲੇ ਦਾ ਵੀ ਮਾਣ ਰੱਖਦੀ ਆ। ਇਹਨਾਂ ਨੂੰ ਮੈਂ ਪੁੱਛਦੀ ਰਹੀ ਕਿ ਮੈਂ ਉੱਥੇ ਚੱਲ ਜਾ, ਮੈਂ ਉੱਥੇ ਚੱਲ ਜਾ। ਇਹਨਾਂ ਦੇ ਇੱਕ ਵਾਰੀ ਨਹੀਂ ਮੂੰਹ ਚੋਂ ਨਿਕਲਿਆ ਕਿ ਜਾ ਤੂੰ ਦੋ ਦਿਨ ਹੋਇਆ। ਜਾਣ ਨੂੰ ਕੀ ਆ, ਮੈਂ ਪੁੱਛਦੀ ਵੀ ਨਾ ਤੇ ਆਪਣੇ ਪੇਕੇ ਚੱਲ ਜਾਂਦੀ। ਪਰ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੈਗਾ। ਇਹਨਾਂ ਨੂੰ ਇਹ ਹੀ ਆ ਕਿ ਹਾਂ ਆਪਾਂ ਮਨਾ ਕੀਤਾ ਵਾ ਤੇ ਇਹਨੇ ਜਾਣਾ ਹੀ ਨਹੀਂ ਕਿਤੇ।
ਕਿੰਨੀ ਗਲਤ ਗੱਲ ਆ। ਮੈਂ ਵੀ ਇਹਨਾਂ ਦੇ ਪਿੱਛੇ ਲੱਗੀ ਰਹੀ। ਮੈਨੂੰ ਇਹਨਾਂ ਨੂੰ ਪੁੱਛਣਾ ਹੀ ਨਹੀਂ ਸੀ ਚਾਹੀਦਾ ਤੇ ਚੱਲ ਜਾਣਾ ਚਾਹੀਦਾ ਸੀ। ਉੱਥੇ ਜਾ ਕੇ ਦੱਸਣਾ ਚਾਹੀਦਾ ਸੀ ਕਿ ਮੈਂ ਆਪਣੇ ਪੇਕੇ ਆਈ ਆ। ਫਿਰ ਮੈਂ ਵੇਖਦੀ ਕਿ ਮੈਨੂੰ ਕੋਈ ਕੀ ਕਹਿੰਦਾ ਵਾ। ਪਰ ਮੈਂ ਹਰ ਥਾਂ ਇਹਨਾਂ ਨੂੰ ਪੁੱਛ ਕੇ ਜਾਣਾ ਚਾਹੁੰਦੀ ਸੀ। ਮੈਂ ਆਪਣਾ ਘਰ ਨਹੀਂ ਸੀ ਖਰਾਬ ਕਰਨਾ ਚਾਹੁੰਦੀ ਦੀਦੀ। ਮੈਂ ਚਾਹੁੰਦੀ ਸੀ ਘਰ 'ਚ ਸੁੱਖ ਸ਼ਾਂਤੀ ਬਣੀ ਰਵੇ, ਪਰ ਇਹਨਾਂ ਨੂੰ ਮਾਸਾ ਜੀ ਨਹੀਂ ਸ਼ਰਮ ਨਹੀਂ ਆਈ ਕਿ ਆਪਾਂ ਕੀ ਕਰਨ ਡਏ ਆ। ਦੂਜੀ ਗੱਲ ਦੀਦੀ, ਮੇਰੇ ਨਾਲ ਨਹੀਂ, ਪਤਾ ਨਹੀਂ ਕਿੰਨੀਆਂ ਧੀਆਂ ਨਾਲ ਇਦਾਂ ਹੁੰਦਾ ਵਾ। ਜੇ ਤੇ ਸਹੁਰੇ ਚੰਗੇ ਮਿਲ ਗਏ ਤੇ ਜ਼ਿੰਦਗੀ ਆਸਾਨ ਹੋ ਜਾਂਦੀ ਆ ਸਾਰੀ, ਤੇ ਜੇ ਸਹੁਰੇ ਉਦਾਂ ਦੇ ਮਿਲ ਗਏ ਤੇ ਇੱਕ ਧੀ ਸਾਰੀ ਉਮਰ ਦੁਖੀ ਰਹਿੰਦੀ ਆ। ਉਹ ਤੇ ਗੁਲਾਮੀ 'ਚ ਆਪਣਾ ਜੀਵਨ ਕੱਟਦੀ ਆ।
ਭਾਬੀ, ਮੇਰੀ ਇੱਕ ਗੱਲ ਸੁਣੋ, ਤੁਸੀਂ ਨਾ ਹੁਣ ਜੋ ਵੀ ਹੋ ਗਿਆ ਵਾ, ਚਲੋ ਹੁਣ ਰੱਬ ਦਾ ਭਾਣਾ ਸਮਝ ਕੇ ਉਹਨੂੰ ਭੁੱਲ ਜਾਓ, ਤੇ ਹੁਣ ਇਹ ਨਾ ਹੋਵੇ ਤੁਸੀਂ ਆਪਣੇ ਘਰ 'ਚ ਕਲੇਸ਼ ਪਾ ਛੱਡੋ।
ਅੱਛਾ ਦੀਦੀ, ਜੇ ਇਹ ਸਭ ਕੁਝ ਤੁਹਾਡੇ ਨਾਲ ਹੋਇਆ ਹੁੰਦਾ, ਕੀ ਤੁਸੀਂ ਭੁੱਲ ਜਾਂਦੇ? ਮੈਨੂੰ ਇੱਕ ਵਾਰੀ ਜਵਾਬ ਦੇ ਦਿਓ।
ਆ ਜਾ ਹੁਣ, ਆ ਜਾ, ਇੱਧਰ ਆ ਪਿਆ।
ਕੀ ਹੋਇਆ ਮੰਮੀ?
ਕੀ ਹੋਇਆ? ਕੀ ਡਈ ਤੂੰ ਉਹਦੇ ਨਾਲ ਗੱਲਾਂ ਸਲਾਈ ਪਈ ਹੋਈ ਆ? ਬੂਆ ਢੋ ਲਿਆ ਹੀ ਹੁਣ ਉਹਨੇ।
ਓਹੋ ਮੰਮੀ,
ਕੀ ਸਲਾਈ ਪਈ ਉਹਦੇ ਨਾਲ?
ਉਹ ਮੰਮੀ ਜੀ, ਭਾਬੀ ਨਾ ਬੜੀ ਉਦਾਸ ਸੀਗੀ, ਕਿਸੇ ਨਾਲ ਬੋਲਦੀ ਚੱਲਦੀ ਵੀ ਨਹੀਂ ਆ, ਤੁਹਾਨੂੰ ਪਤਾ ਗੁੰਮ ਰਹੂਗੀ ਤੇ ਹੋਰ ਕਿਤੇ ਬਿਮਾਰ ਨਾ ਪੈ ਜੇ। ਮੈਂ ਤਾਂ ਕਰਕੇ ਉਹਨਾਂ ਨੂੰ ਸਮਝਾਉਂਦੀ ਪਈ ਸੀ ਕਿ ਭਾਬੀ ਹੁਣ ਜੋ ਹੋ ਗਿਆ ਵਾ ਠੀਕ ਆ, ਛੱਡੋ, ਪਰ ਉਹ ਸਮਝਦੇ ਹੀ ਨਹੀਂ ਗੱਲ ਨੂੰ।
ਨੀ ਦਫਾ ਕਰ, ਇਹੋ ਜਿਹੀਆਂ ਸਮਝਦੀਆਂ? ਤੂੰ ਦੱਸ, ਇਹੋ ਜਿਹੀਆਂ ਸਮਝਦੀਆਂ? ਇਹੋ ਜਿਹੀਆਂ ਨਹੀਂ ਸਮਝਦੀਆਂ ਗਾ। ਤੂੰ ਕੀ ਉਹਦੇ ਕਹਿਣ ਡਈ ਆ? ਤੂੰ ਸਾਰੀਆਂ ਉਹਦੇ ਸਾਹਮਣੇ ਮੇਰੀਆਂ ਹੀ ਗਲਤੀਆਂ ਕੱਢੀ ਜਾਣ ਡਈ ਆ, ਹੈ?
ਹਾਂ ਮੰਮੀ ਜੀ, ਮੈਂ ਤਾਂ ਤੁਹਾਡੀ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤੇ ਸਮਾਨ ਨੂੰ ਕਹਿੰਦੀ ਸੀ ਕਿ ਮੰਮੀ ਜੀ ਠੀਕ ਨਹੀਂ ਰਹਿੰਦੇ, ਤਾਂ ਨਹੀਂ ਭਾਬੀ ਤੁਹਾਨੂੰ ਭੇਜਿਆ।
ਗੱਲ ਹੀ ਨਹੀਂ ਕੀਤੀ। ਹਾਏ, ਮੈਂ ਕਿਉਂ? ਮੈਂ ਤਾਂ ਚੰਗੀ ਭਲੀ ਤੰਦਰੁਸਤ ਆ, ਐਵੇਂ ਤੂੰ ਬਿਮਾਰ ਕਰੀ ਜਾਨੀ ਉਹਦੇ ਕਰਕੇ ਮੈਨੂੰ। ਹੁਣ ਜਿਹੜੀ ਉਹਦੀ ਮਾਂ ਮਰਨੀ ਸੀ, ਉਹ ਤਾਂ ਮਰ ਗਈ। ਤੇ ਨਾਲੇ ਮੇਰੀ ਗੱਲ ਸੁਣ, ਆਪਾਂ ਤਾਂ ਗਏ ਸੀ ਲੋਕਾਚਾਰੀ, ਉਹ ਵੀ ਇਹਨੇ ਕਹਿ ਕੇ ਗਵਾਂਢਣ ਕੋ ਤੇ ਫੋਨ ਕਰਵਾਇਆ ਸੀ। ਇਹਦਾ ਕਿਹੜਾ ਸਿੱਧਾ ਮੈਨੂੰ ਫੋਨ ਆ ਗਿਆ ਸੀ? ਉਹ ਤਾਂ ਗਵਾਂਢਣ ਦਾ ਫੋਨ ਆਇਆ ਕਿ ਭੈਣ ਜੀ, ਇਹ ਸ਼ੰਮੀ ਨੇ ਮੈਨੂੰ ਨੰਬਰ ਦਿੱਤਾ ਕਿ ਸ਼ੰਮੀ ਦੀ ਆਖੇ ਮੰਮੀ ਪੂਰੀ ਹੋ ਗਈ ਹੈ। ਉਦੋਂ ਤਾਂ ਨਹੀਂ ਇਹਨੇ ਕਿਹਾ। ਨਾਲੇ ਕਾਹਦਾ ਜਾਈਏ? ਹਾਂ, ਚਲੀ ਗਈ, ਜਿਹੜੇ ਜਾਣਾ ਸੀ ਚਲੀ ਗਈ ਹੈ, ਹੋ ਗਿਆ ਜੋ ਹੋਣਾ ਸੀ ਹੋ ਗਿਆ।
ਮੰਮੀ, ਮੈਂ ਇੱਕ ਗੱਲ ਦੱਸਾਂ ਤੁਹਾਨੂੰ?
ਹਾਂ।
ਉਹਦੇ ਨਾ ਕੁਛ ਤੇਵਰ ਥੋੜੇ ਜਿਹੇ ਬਦਲੇ ਆ, ਬਚ ਕੇ ਰਿਓ।
ਮੈਨੂੰ ਵੀ ਲੱਗਣ ਡਿਆ ਆਕੜਦੀ ਉਹ, ਜਿਸ ਤਰ੍ਹਾਂ ਸੱਪ ਫਨ ਖਿਲਾਰ ਕੇ ਬੰਦਾ ਨਾ, ਉਹ ਤਰ੍ਹਾਂ ਹੁਣ ਫਨ ਖਿਲਾਰਦੀ ਆ ਆਪਣੀ।
ਹੂੰ ਹੁਣ ਚ
ਮੈਂ ਇਹਨੂੰ ਕਿਹਾ ਸਵੇਰੇ ਮੈਨੂੰ ਚਾਹ ਦੇ, ਤੇ ਮੈਨੂੰ ਕਹਿੰਦੀ ਕੀ ਕਿਹਾ? ਮੈਂ ਕਿਹਾ ਚਾਹ ਦੇ ਪੁੱਤ ਮੈਨੂੰ। ਫਿਰ ਹਾਰ ਕੇ ਮੈਂ ਪੋਤੀ ਕਿਹਾ, ਦੇ ਦੇਣੀ ਆ, ਮੈਂ ਠਹਿਰ ਕੇ ਦੇਣੀ ਚਾਹ ਤੁਹਾਨੂੰ। ਮੇਰੀ ਗੱਲ ਸੁਣ, ਅਮਨ ਵੀ ਬੜਾ ਮਨਾਣ ਡਿਆ ਈ ਇਹਨੂੰ, ਉਹ ਵੀ ਪਿੱਛੇ ਪਿੱਛੇ ਤੁਰਿਆ ਫਿਰਨ ਡਿਆ ਈ, ਆਕੜਦੀ ਉਹਦੇ ਅੱਗੇ ਵੀ ਪੂਰਾ। ਸਵੇਰੇ ਰੋਟੀ ਮੰਗੀ ਉਹਨੇ ਕਿੰਨੀ ਵਾਰੀ, ਫੇਰ ਜਾ ਕੇ ਨੇ ਰੋਟੀ ਦਿੱਤੀ। ਇਹਦੀ ਆਕੜ ਮੈਨੂੰ ਭੰਨਣੀ ਪੈਣੀ ਆ।
ਮੈਨੂੰ ਤੁਹਾਨੂੰ ਪਤਾ ਕੀ ਕਹਿੰਦੀ ਪਈ ਸੀ?
ਹਾਂ,
ਕਹਿੰਦੀ ਜਾਣ ਨੂੰ ਮੈਂ ਉਦਾਂ ਵੀ ਜਾ ਸਕਦੀ ਸੀ, ਮੈਂ ਤੇ ਸਿਰਫ ਕਰਨ ਡਈ ਸੀ ਕਿ ਚੱਲ ਵੱਡੇ ਆ ਤੇ ਮੇਰਾ ਘਰ ਨਾ ਖਰਾਬ ਹੋਵੇ, ਇੱਥੋਂ ਤੱਕ ਕਹਿਣ ਡਈ ਸੀ।
ਇਹਨੂੰ ਮੈਂ ਪੁੱਛਾਂ ਨਾ ਜਰਾ ਜਾ ਕੇ ਪੁੱਛ ਕੇ,
ਉਹ ਹੁਣ ਮੰਮੀ ਤੁਸੀਂ ਛੱਡੋ, ਹੁਣ ਤੁਸੀਂ ਪੁੱਛਣ ਤੁਰ ਪੋ।
ਇਹ ਜ਼ਿਆਦਾ ਪੁੱਤਰੀ ਨਹੀਂ ਜਾਣ ਡਈ।
ਮੈਂ ਇਹ ਕਹਿਣ ਡਈ ਆ ਕਿ ਉਹਦੇ ਤੇਵਰ ਥੋੜੇ ਜਿਹੇ ਵਿਗੜੇ ਆ, ਬਚ ਕੇ ਰਿਓ ਹੁਣ।
ਮੇਰੀ ਗੱਲ ਸੁਣ, ਮੈਂ ਕਾਹਦਾ ਬਚ ਕੇ ਰਹਿਣਾ, ਬਚ ਕੇ ਤਾਂ ਹੁਣ ਇਹ ਰਵੇ ਹੈ। ਮੈਂ ਤਾਂ ਤਦ ਚੁੱਪ ਕੀਤੀ ਆ ਨੀ, ਇਹਦੀ ਮਾਂ ਮਰੀ ਨੂੰ ਹਜੇ ਥੋੜੇ ਦਿਨ ਨਹੀਂ ਹੋਏ, ਇਹਨੂੰ ਮੈਂ ਕੀ ਕਵਾਂ, ਨਹੀਂ ਤਾਂ ਸਿੱਧਿਆਂ ਨੂੰ ਮੈਂ ਹੁਣ ਕਰਦਾ। ਆਕੜਨ ਤੇ ਲੱਗ ਪਈ ਇਹ ਗੱਲ ਤੇਰੀ ਸਹੀ ਓ। ਮੇਰੇ ਆਪਣੇ ਆਪ ਉੱਠ ਕੇ ਕੱਪੜੇ ਧੋਂਦੀ ਸੀ, ਹੁਣ ਕੱਪੜੇ ਵੇਲਾ ਮੇਰੇ ਤਿੰਨ ਦਿਨ ਹੋ ਗਏ ਨੇ ਧੋਤੇ ਨਹੀਂ, ਤੇ ਮੈਂ ਤਦ ਹੀ ਮੂੰਹ ਬੰਦ ਕਰਕੇ ਬੈਠੀ ਆ ਕਿ ਹਜੇ ਇਹਨੂੰ ਮੈਂ ਕੁਝ ਨਾ ਕਵਾਂ, ਨਹੀਂ ਤਾਂ ਮੇਰੇ ਪੁੱਤ ਨੇ ਮੈਨੂੰ ਗਲਤ ਕਹਿ ਦੇਣਾ।
ਠੀਕ ਆ ਮੰਮੀ ਤੁਹਾਡੀ ਗੱਲ।
ਨਹੀਂ ਮੈਨੂੰ ਤਾਂ ਹੁਣ ਇਹ ਡਰ ਈ ਕਿਤੇ ਅਮਨ ਨਾ ਪਿੱਛੇ ਲਾ ਲਵੇ ਆਪਣਾ, ਅੜਾ ਬੂਥਾ ਜਿਹਾ ਬਣਾ ਕੇ ਤੁਰੀ ਫਿਰਦੀ ਨਾ ਕਦੀ ਉਧਰ ਤੇ ਕਦੀ ਉਧਰ। ਤੇ ਬਾਕੀ ਮੇਰੀ ਗੱਲ ਸੁਣ, ਤੂੰ ਵੀ ਬਹੁਤਾ ਪੁੱਛ ਪੁੱਛ ਨਾ ਨੂੰ ਕਰ, ਇਹ ਜਿਸ ਔਕਾਤ ਦੀ ਮਾਲਕ ਹੈ ਨਾ ਉਸੇ ਤਰ੍ਹਾਂ ਹੀ ਆਪਾਂ ਇਹਨੂੰ ਰੱਖਿਆ ਹੋਇਆ।
ਮੈਂ ਤੇ ਮੰਮੀ ਉਦਾਂ ਹੀ ਗਈ ਸੀ ਕਿ ਤੁਹਾਨੂੰ ਪਤਾ ਬਿਮਾਰ ਹੋ ਗਈ ਤੇ ਪੈਸੇ ਤੇ ਫਿਰ ਉਹੀ ਆਪਣੇ ਘਰ ਦੇ ਹੀ ਲੱਗਣੇ ਆ ਨਾ।
ਮੈਂ ਕਾਹਦੇ ਲਾਣੇ ਪੈਸੇ? ਉੱਥੋਂ ਪੰਜਾਂ ਰੁਪਈਆਂ ਦੀ ਗੋਲੀ ਲਿਆ ਕੇ ਦਵਾਂਗੀ ਉਹਨੂੰ ਕਿ ਤੂੰ ਕੀ ਸਮਝਦੀ ਆ ਕਿ ਮੈਂ ਪੂਰੀ ਸੱਠ ਰੁਪਏ ਦੀ ਪੂਰੀ ਦਵਾਈ ਲਿਆ ਕੇ ਦੇਣੀ ਆ? ਪੰਜਾਂ ਰੁਪਏ ਦੀ ਦਵਾਈ ਲਿਆ ਕੇ ਦੀ। ਬਿਮਾਰ ਇੰਨੀ ਇਹੋ ਜਿਹੀਆਂ ਨਹੀਂ ਬਿਮਾਰ ਬਮੂਰ ਹੁੰਦੀਆਂ, ਤੈਨੂੰ ਮੈਂ ਦੱਸਾਂ। ਬਿਮਾਰ ਤੰਤਰਾ ਨੇ ਮੈਨੂੰ ਕਰਤਾ, ਮੈਨੂੰ ਖੰਘ ਲਾ ਕੇ ਰੱਖਤੀ ਇਹਨੇ।
ਤੁਸੀਂ ਮੈਨੂੰ ਕਿਉਂ ਆਵਾਜ਼ਾਂ ਮਾਰਨ ਦੇ ਹੁਣ?
ਨੀ ਵਾਜਾ ਤੇ ਤੈਨੂੰ ਮੈਂ ਐਸੇ ਕਰਕੇ ਮਾਰਨ ਡਈ ਸੀ, ਨੀ ਉਹਦੇ ਸਰਾਣੇ ਕੀ ਜੁੜ ਕੇ ਖਲੋਤੀ ਆ, ਇੱਧਰ ਮਾਂ ਕੋ ਬਹਿ ਆ ਕੇ।
ਦੱਸੋ, ਬਹਿ ਗਈ ਹੁਣ ਤੇ ਦੱਸੋ।
ਮੇਰੀ ਗੱਲ ਸੁਣ, ਕਹਿਣਾ ਤੇ ਮੈਂ ਇਹ ਸੀ ਤੈਨੂੰ, ਮੈਂ ਤਦ ਵਾਜਾਂ ਮਾਰਨ ਡਈ ਸੀ, ਨੀ ਹੁਣ ਕਮਰੇ 'ਚ ਵੜੀ ਹੋਈ ਆ। ਮੇਰੀ ਗੱਲ ਸੁਣ, ਤੂੰ ਸੂਟ ਨਹੀਂ ਸੀ ਵੇਖਿਆ?
ਸੁਨੀਲ ਦਾ ਜਿਹੜਾ?
ਆਹੋ, ਜਿਹੜਾ ਕਢਾਈ ਹੋਈ ਸੀ, ਉਹ ਸੂਟ ਲੈਂਦਾ ਹੀ ਮੈਂ, ਨਾਲੇ ਲੈਣ ਦੇ ਉਹਦੇ ਨਾਲ ਦੇ ਕਾਂਟੇ।
ਹਾਂ। ਹੂੰ ਹੂੰ।
ਨਹੀਂ ਉਹਦੇ ਸੂਟ ਦੇ ਨਾਲ ਦੇ ਕਿਤੇ ਮੈਂ ਬਾਜ਼ਾਰ 'ਚੋਂ ਲੰਘੀ, ਨਹੀਂ ਕਾਂਟੇ ਕਿਤੇ ਐਡੇ ਸੋਹਣੇ ਲੱਗੇ, ਮੈਂ ਕਿਹਾ ਇਹ ਤਾਂ ਮੇਰੀ ਧੀ ਦੇ ਮੂੰਹ ਤੇ ਬੜੇ ਹੀ ਫੱਬਣੇ। ਮੈਂ ਕਾਂਟੇ ਵੀ ਲੈਣ ਦੇ ਨਾਲ ਨਾਲ ਕਲਿੱਪ ਲੈ ਕੇ ਆਈ, ਜਿਹੜਾ ਪਿੱਛੇ ਲਾਈਦਾ ਉਹ ਲੈ ਕੇ ਆਈ।
ਅੱਛਾ ਮੰਮੀ।
ਆਹੋ, ਤੇ ਝਾਂਜਰਾਂ ਬਣਾ ਤੇ ਗਈ। ਮੇਰੀ ਗੱਲ ਸੁਣ, ਕੁਝ ਝਾਂਜਰਾਂ ਜੋੜੇ ਇਹਦੇ ਪਏ ਸੀ ਦੋ ਕੁ, ਉਹ ਮੈਂ ਦੇ ਤੇ ਸੁਨਿਆਰੇ ਨੂੰ, ਕੁਝ ਪੈਸੇ ਪਾਏ ਮੈਂ ਕੋਲੋਂ, ਨਹੀਂ ਇੰਨੇ ਝਾਂਜਰਾਂ ਪਾ ਕੇ ਕੀ ਕਰਨੀਆਂ, ਤੇ ਕੁਝ ਪੈਸੇ ਕੋਲੋਂ ਪਾ ਕੇ ਤੇ ਤੈਨੂੰ ਝਾਂਜਰਾਂ ਬਣਾ ਤੀਆਂ।
ਅੱਛਾ, ਚੰਗਾ ਕੀਤਾ ਮੰਮੀ।
ਖੁਸ਼ ਹੈ ਨਾ?
ਹਾਂ
ਮੈਂ ਰੱਖੀ ਉੱਥੇ ਅਲਮਾਰੀ ਦੇ ਵਿੱਚ, ਜਦੋਂ ਉਰੇ ਪਰੇ ਹੁੰਦੀ ਹੈ ਨਾ ਉਦੋਂ ਤੈਨੂੰ ਦੇਣੇ। ਵੈਸੇ ਮੈਨੂੰ ਕੋਈ ਦਾ ਡਰ ਥੋੜਾ ਮਾਰਿਆ, ਤੂੰ ਫਿਕਰ ਨਾ ਕਰ, ਉਸੇ ਤਰ੍ਹਾਂ ਹੀ ਦੇਵਾਂਗੇ ਜਿਸ ਤਰ੍ਹਾਂ ਤੈਨੂੰ ਮੈਂ ਪਹਿਲਾਂ ਦਿੰਨੀ।
ਠੀਕ ਆ ਮੰਮੀ।
ਤੇ ਬਾਕੀ ਫਿਰ ਮੈਂ ਤੈਨੂੰ ਕਹਿ ਤਾ, ਮੈਨੂੰ ਨਹੀਂ ਚੰਗਾ ਲੱਗਦਾ ਤੂੰ ਇਹਦੇ ਨਾਲ ਬਹੁਤਾ ਜੁੜ ਜੁੜ ਕੇ ਬੰਨੀ ਹੈ।
ਉਹ ਨਹੀਂ ਮੰਮੀ, ਮੈਂ ਨਹੀਂ ਵਿੱਢੀ ਉਹਦੇ ਲਾਗੇ।
ਤੁਸੀਂ ਤਾਂ ਐਵੇਂ ਫਿਕਰ ਕਰਦੇ ਰਹਿੰਦੇ ਹੋ, ਮੈਂ ਕੀ ਲੈਣਾ ਉਹ ਤੋਂ।
ਨਹੀਂ, ਫਿਕਰ ਤਾਂ ਹੁੰਦਾ ਹੀ।
Shammi, Shammi, ਲੈ ਤਿਆਰ ਨਹੀਂ ਹੋਈ? ਤੇਰੇ ਮੈਂ ਕਿਹਾ ਸੀ ਤਿਆਰ ਹੋਈ ਤਾਂ ਆਪਾਂ ਚੱਲਾਂਗੇ ਉੱਧਰ।
ਮੈਨੂੰ ਸਮਝ ਨਹੀਂ ਲੱਗਦੀ ਅਮਨ, ਉਧਰ ਜਾ ਕੇ ਹੁਣ ਕੀ ਕਰਨਾ? ਦੁਨੀਆਚਾਰੀ ਜਾਣਾ ਜੇ ਨਾ ਉਧਰ।
ਚੱਲ ਉੱਠ ਯਾਰ, ਬਹੁਤੀਆਂ ਗੱਲਾਂ ਨਾ ਕਰ, ਜਾ ਤਿਆਰ ਹੋ ਜਾ। ਕਿ ਏਦਾਂ ਜਾਣਾ ਵਾ?
ਸਾਹਿਲ ਨੂੰ ਇੱਥੇ ਸੱਦ ਲੈਨੇ ਆਪਾਂ, ਇੱਥੇ ਹੀ ਮਿਲ ਲਿਓ। ਹਮੇਸ਼ਾ ਤੁਸੀਂ ਆਹੀ ਗੱਲ ਕਹਿੰਦੇ ਹੁੰਦੇ ਹੋ ਨਾ, ਸਾਹਿਲ ਇੱਥੇ ਆ ਕੇ ਤੈਨੂੰ ਮਿਲ ਜਾਂਦਾ।
ਯਾਰ ਉਹ ਗੱਲ ਹੋ ਰਹੀ, ਹੁਣ ਗੱਲ ਹੋ ਰਿਹਾ। ਉਦੋਂ ਚੱਲ ਉਹਨੇ ਉਦਾਂ ਹੀ ਆਉਣਾ ਸੀ ਜਾਂ ਤੈਨੂੰ ਲੈ ਕੇ ਜਾਣਾ ਸੀ।
ਹਾਂ, ਹੁਣ ਗੱਲ ਹੋ ਰਹੀ ਆ। ਹੁਣ ਦੁਨੀਆਚਾਰੀ ਉੱਥੇ ਜਾਓਗੇ ਅਫਸੋਸ ਕਰਨ? ਹੁਣ ਗੱਲ ਹੋ ਰਹੀ ਆ।
ਯਾਰ ਮੈਨੂੰ ਸਮਝ ਨਹੀਂ ਲੱਗਦੀ ਤੈਨੂੰ ਹੋ ਕੀ ਗਿਆ ਵਾ। ਪਹਿਲਾਂ ਤੂੰ ਰੱਟ ਲਾਈ ਹੁੰਦੀ ਮੈਂ ਜਾਣਾ ਜਾਣਾ, ਹੁਣ ਉਹ ਕੱਲਾ ਵਾ ਨਿਆਣਾ ਉੱਥੇ ਤੇ ਹੁਣ ਤੂੰ ਕਹਿੰਦੀ ਮੈਂ ਜਾਣਾ ਹੀ ਨਹੀਂ।
ਕਾਹਦੇ ਵਾਸਤੇ ਜਾਂਦੀ ਸੀ ਅਮਨ ਮੈਂ ਉੱਥੇ? ਆਪਣੀ ਮਾਂ ਤੇ ਆਪਣੇ ਭਰਾ ਵਾਸਤੇ ਹੀ ਜਾਂਦੀ ਸੀ ਨਾ। ਉਹਨਾਂ ਦੇ ਜੀਂਦੇ ਜੀ ਤਾਂ ਤੁਸੀਂ ਮੈਨੂੰ ਇੱਕ ਵਾਰੀ ਨਹੀਂ ਕਦੀ ਕਿਹਾ ਕਿ ਜਾ ਸ਼ੰਮੀ, ਜਾ ਕੇ ਉੱਥੇ ਤਿੰਨ ਚਾਰ ਦਿਨ ਰਹਿ ਆ, ਕਿਤੇ ਆਪਣੀ ਮਾਂ ਦਾ ਦੁੱਖ ਸੁੱਖ ਸੁਣਿਆ। ਤਰਸਦੀ ਮਰ ਗਈ ਉਹ ਇਸ ਗੱਲ ਨੂੰ ਕਿ ਮੇਰੀ ਧੀ ਆਵੇ ਤੇ ਮੇਰੇ ਕੋਲ ਆਣ ਕੇ ਰਵੇ, ਮੈਂ ਕੋਈ ਦੁੱਖ ਸੁੱਖ ਕਰਾਂ। ਹੁਣ ਜਾਣਾ ਜਾਣਾ ਦੀ ਰੱਟ ਲਾਈ ਹੈ। ਹੁਣ ਦੁਨੀਆ ਤੋਂ ਚੰਗੇ ਬਣਨਾ ਚਾਹੁੰਦੇ ਜੇ।
ਯਾਰ ਇਹ ਚ ਚੰਗੇ ਬਣਨ ਵਾਲੀ ਕਿਹੜੀ ਗੱਲ ਆ? ਸਾਰੇ ਜਾਣੇ ਜਾਂਦੇ ਹੀ ਆ। ਉਦੋਂ ਨਹੀਂ ਹੈਗਾ ਮੈਂ ਇੱਥੇ ਤੇ ਫਿਰ ਦੱਸ ਤਦ ਮੈਂ ਕੋਈ ਇੱਥੇ ਆ?
ਹਾਂ,
ਤੈਨੂੰ ਪਤਾ ਮੈਂ ਸ਼ਹਿਰ 'ਚ ਨਹੀਂ ਹੈਗਾ, ਜ਼ਰੂਰੀ ਕੰਮ ਹੈਗਾ ਸੀ ਤਾਂ ਕਰਕੇ। ਜੇ ਇੱਥੇ ਹੁੰਦਾ ਫਿਰ ਮੈਂ ਜਾਣਾ ਹੀ।
ਮੈਂ ਸਾਰਾ ਕੁਝ ਸਮਝਣ ਡਈ ਅਮਨ, ਕੋਈ ਗੱਲ ਨਹੀਂ, ਮੈਂ ਸਾਹਿਲ ਨੂੰ ਫੋਨ ਕਰਾਂਗੀ ਤੇ ਉਹ ਇੱਥੇ ਆ ਜਾਏਗਾ। ਕਰ ਲਿਓ ਅਫਸੋਸ ਉਹਦੇ ਨਾਲ।
ਯਾਰ ਤੂੰ ਤਾਂ ਐਵੇਂ ਦਿਮਾਗ ਖਰਾਬ ਕਰੀ ਜੰਨੀ ਐ। ਹੁਣ ਨਹੀਂ ਜਾਣਾ ਦੱਸ, ਬੋਲ। ਰਹਿਣ ਦੇ, ਨਹੀਂ ਜਾਣਾ ਤੇ ਨਾ ਜਾ।
ਨਹੀਂ ਜਾਣਾ ਮੈਂ।